ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਸਮਤੀ ਦੇ ਤਾਜ਼ਾ ਰੇਟ। ਤੇ ਮਿੱਤਰੋ, ਬਾਸਮਤੀ ਹੈ ਜਿਹੜੀ ਇੱਕ ਵਾਰ ਫਿਰ ਆ ਜਿਹੜੇ ਰੇਟ ਜਮਾਂ ਥੱਲੇ ਮਾਰੇ ਵਪਾਰੀਆਂ ਨੇ ਚੱਕ ਕੇ। ਪਹਿਲਾਂ 2-4 ਦਿਨ ਆ ਜਿਹੜੇ ਰੇਟ ਵਧੀਆ ਮਿਲਦੇ ਰਹੇ ਆ ਕਿਸਾਨਾਂ ਨੂੰ ਜਦੋਂ ਸਟਾਰਟਿੰਗ ਸੀ, ਤਾਂ ਹੁਣ ਰੇਟ ਆ ਜਿਹੜੇ ਇੱਕਦਮ ਫਿਰ ਥੱਲੇ ਮਾਰੇ ਆ। ਤੇ ਆਜੋ ਕਰਦੇ ਆ ਗੱਲਬਾਤ ਬਾਸਮਤੀ ਦੇ ਤਾਜ਼ਾ ਰੇਟਾਂ ਦੀ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤਾਂ ਆਪਣੇ ਰੋਜ਼ਾਨਾ ਰੇਟ ਦੇਖਣ ਲਈ ਆਪਣੇ YouTube channel khetibadi Punjab Di ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ Facebook page ਤੇ ਦੇਖ ਰਹੇ ਤਾਂ ਆਪਣੇ Facebook page khetibadi Punjab Di ਨੂੰ ਫੋਲੋ ਕਰਨਾ ਨਾ ਭੁੱਲਣਾ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੰਡੀ ਹੈਗੀ ਆ ਜੀ ਕੁਰਕਸ਼ੇਤਰ ਮੰਡੀ। ਕੁਰਕਸ਼ੇਤਰ ਮੰਡੀ ਦੇ ਵਿੱਚ 1509 ਬਾਸਮਤੀ ਆਈ ਹੈ ਜੀ। 1509 ਦਾ ਰੇਟ ਇੱਥੇ 3276 ਰੁਪਏ ਰਿਹਾ ਜੀ। ਅੱਜ ਟੌਪ ਰੇਟ ਦੀ ਗੱਲ ਕਰੀਏ ਤੇ 25 ਰੁਪਏ ਬਾਸਮਤੀ ਤੇਜ਼ ਰਹੀ ਆ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਟੋਹਾਣਾ ਮੰਡੀ। ਟੋਹਾਣਾ ਮੰਡੀ ਦੇ ਵਿੱਚ 3200 ਤੇ 71 ਰੁਪਏ ਰੇਟ ਰਿਹਾ ਤੇ 30 ਰੁਪਏ ਬਾਸਮਤੀ ਤੇਜ਼ ਰਹੀ ਆ। ਤੇ ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਲਾਡਵਾ ਮੰਡੀ। ਲਾਡਵਾ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਦਾ 3255 ਰੁਪਏ ਰਿਹਾ ਤੇ 135 ਰੁਪਏ ਬਾਸਮਤੀ ਤੇਜ਼ ਰਹੀ ਆ। ਤੇ ਅਗਲੀ ਮੰਡੀ ਹੈਗੀ ਕਿਸਾਨ ਵੀਰੋ ਤਰਨਤਾਰਨ ਮੰਡੀ। ਤਰਨਤਾਰਨ ਮੰਡੀ ਦੇ ਵਿੱਚ 3250 ਰੁਪਏ ਰੇਟ ਅੱਜ ਟੌਪ ਰਿਹਾ। ਮਿੱਤਰੋ, ਇਹ ਟੌਪ ਰੇਟ ਆਪਾਂ ਦੱਸ ਦਿਆਂਗੇ, ਰੇਟ ਆ ਜਿਹੜੇ 26-2700 ਤੋਂ ਸ਼ੁਰੂ ਹੁੰਦੇ ਹੈਗੇ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਖਨੌਰੀ ਮੰਡੀ। ਖਨੌਰੀ ਮੰਡੀ ਦੇ ਵਿੱਚ ਵੀ ਰੇਟ ਆ ਜਿਹੜਾ 3250 ਰੁਪਈਆ ਰਿਹਾ ਜੀ ਅੱਜ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਰਦੌਰ ਮੰਡੀ। ਰਦੌਰ ਮੰਡੀ ਦੇ ਵਿੱਚ 3245 ਰੁਪਏ ਟੌਪ ਰੇਟ ਰਿਹਾ। ਤੇ ਅਗਲੀ ਮੰਡੀ ਹੈਗੀ ਕਿਸਾਨ ਵੀਰੋ ਫਾਜ਼ਿਲਕਾ ਮੰਡੀ। ਫਾਜ਼ਿਲਕਾ ਮੰਡੀ ਦੇ ਵਿੱਚ 3235 ਰੁਪਏ ਰੇਟ ਰਿਹਾ ਤੇ ਅੱਜ 100 ਰੁਪਏ ਬਾਸਮਤੀ ਤੇਜ਼ ਰਹੀ ਆ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਖਨੌਰੀ ਮੰਡੀ ਪੰਜਾਬ ਦੀ। ਖਨੌਰੀ ਮੰਡੀ ਦੇ ਵਿੱਚ ਰੇਟ ਆ ਜਿਹੜਾ 3225 35 ਰੁਪਏ ਰਿਹਾ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਰਤੀਆ ਮੰਡੀ। ਰਤੀਆ ਮੰਡੀ ਦੇ ਵਿੱਚ ਰੇਟ 3231 ਰੁਪਏ ਰਿਹਾ ਜੀ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਬੁਢਲਾਡਾ ਮੰਡੀ। ਬੁਢਲਾਡਾ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਦਾ 3225 ਰੁਪਏ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਗੜ੍ਹਮੁਕਤੇਸ਼ਵਰ ਮੰਡੀ। ਗੜ੍ਹਮੁਕਤੇਸ਼ਵਰ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਅੱਜ 3200 ਤੇ 21 ਰੁਪਏ ਰਿਹਾ ਜੀ। ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਪਟਿਆਲਾ ਮੰਡੀ। ਪਟਿਆਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਦਾ 3220 ਰੁਪਏ ਟੌਪ ਰਿਹਾ ਜੀ। ਤੇ ਅਗਲੀ ਮੰਡੀ ਹੈਗੀ ਕਿਸਾਨ ਵੀਰੋ ਤਰਾਵੜੀ ਮੰਡੀ। ਤਰਾਵੜੀ ਮੰਡੀ ਦੇ ਵਿੱਚ ਰੇਟ ਆ ਜਿਹੜਾ 3200 ਤੇ 12 ਰੁਪਏ ਰਿਹਾ। ਅਗਲੀ ਮੰਡੀ ਹੈਗੀ ਕਿਸਾਨ ਵੀਰੋ ਖੰਨਾ ਮੰਡੀ। ਖੰਨਾ ਮੰਡੀ ਦੇ ਵਿੱਚ ਆ ਜਿਹੜਾ ਰੇਟ 3100 ਤੇ 95 ਰੁਪਏ ਰਿਹਾ ਜੀ। ਅਗਲੀ ਮੰਡੀ ਹੈਗੀ ਕਿਸਾਨ ਵੀਰੋ ਸਮਾਣਾ ਮੰਡੀ। ਸਮਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3190 ਰੁਪਏ ਰਿਹਾ ਜੀ। ਤੇ ਅਗਲੀ ਮੰਡੀ ਹੈਗੀ ਕਿਸਾਨ ਵੀਰੋ ਕੈਥਲ ਮੰਡੀ। ਕੈਥਲ ਮੰਡੀ ਦੇ ਵਿੱਚ ਰੇਟ ਆ ਜਿਹੜਾ 3190 ਰੁਪਏ ਰਿਹਾ। ਤੇ ਅਗਲੀ ਮੰਡੀ ਹੈਗੀ ਹੈ ਜੀ ਪਿਪਲੀ ਮੰਡੀ। ਪਿਪਲੀ ਮੰਡੀ ਦੇ ਵਿੱਚ ਰੇਟ ਆ ਜਿਹੜਾ 3180 ਰੁਪਏ। ਤੇ ਨਰੇਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3176 ਰੁਪਏ ਰਿਹਾ ਜੀ। ਤੇ ਸੰਗਰੂਰ ਮੰਡੀ ਦੇ ਵਿੱਚ ਕਿਸਾਨ ਵੀਰੋ ਰੇਟ ਆ ਜਿਹੜਾ 1509 ਬਾਸਮਤੀ ਦਾ 3100 ਤੇ 75 ਰੁਪਏ ਟੌਪ ਰਿਹਾ ਜੀ। ਫਤਿਹਾਬਾਦ ਮੰਡੀ ਦੇ ਵਿੱਚ ਰੇਟ 1509 ਬਾਸਮਤੀ ਦਾ 3165 ਰੁਪਏ। ਤੇ ਨਾਭਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3165 ਹੀ ਰਿਹਾ ਨਾਭਾ ਦੇ ਵਿੱਚ ਵੀ। ਅਲੀਗੜ੍ਹ ਮੰਡੀ ਦੇ ਵਿੱਚ 3155, ਚੀਕਾ ਦੇ ਵਿੱਚ 3150। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਬਰਨਾਲਾ ਮੰਡੀ। ਬਰਨਾਲਾ ਮੰਡੀ ਦੇ ਵਿੱਚ 3135 ਟੌਪ ਰਿਹਾ ਜੀ। ਸਮਾਲਖਾ ਮੰਡੀ ਦੇ ਵਿੱਚ ਆ ਜਿਹੜਾ ਰੇਟ 3125 ਰੁਪਏ ਰਿਹਾ ਤੇ ਬਰੇਟਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3118 ਰੁਪਏ ਰਿਹਾ ਜੀ। ਰੇਟ ਜਿਹੜੇ ਬਿਲਕੁਲ ਥੱਲੇ ਮਾਰਿਆ ਸਾਰੀਆਂ ਮੰਡੀਆਂ ਦੇ ਵਿੱਚ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਯੂਪੀ ਆ। ਤੇ ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਬੁਲੰਦਸ਼ਹਿਰ ਮੰਡੀ। ਬੁਲੰਦਸ਼ਹਿਰ ਮੰਡੀ ਦੇ ਵਿੱਚ 3115 ਰੁਪਏ ਰੇਟ। ਆਮ ਤੌਰ ਤੇ ਜਿਹੜਾ ਰੇਟ ਚੱਲ ਰਿਹਾ ਉਹ 3000 ਤੋਂ ਥੱਲੇ ਚੱਲ ਰਿਹਾ ਮਿੱਤਰੋ। ਇਹ ਟੌਪ ਰੇਟ ਆ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਅਗਲੀ ਮੰਡੀ ਹੈਗੀ ਕਿਸਾਨ ਵੀਰੋ ਫਤਿਹਗੜ੍ਹ ਚੂੜੀਆਂ ਮੰਡੀ। ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ ਰੇਟ ਆ ਜਿਹੜਾ 3110 ਰੁਪਏ ਰਿਹਾ ਜੀ। ਡਬਾਈ ਮੰਡੀ, ਯੂਪੀ ਦੀ ਡਬਾਈ ਮੰਡੀ ਹੈ ਜੀ। ਡਬਾਈ ਮੰਡੀ ਦੇ ਵਿੱਚ 3115 ਰੁਪਏ ਰੇਟ ਰਿਹਾ ਜੀ। ਤੇ ਪੰਜਾਬ ਦੀ ਬਟਾਲਾ ਮੰਡੀ ਆ ਗਈ ਜੀ। ਬਟਾਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3105 ਰੁਪਏ ਰਿਹਾ ਜੀ। ਨਿਰਵਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3100 ਰੁਪਏ ਰਿਹਾ ਤੇ ਕਰਨਾਲ ਮੰਡੀ ਦੇ ਵਿੱਚ ਰੇਟ ਵੀ ਅੱਜ 3100 ਹੀ ਰਿਹਾ, ਟੌਪ ਰੇਟ ਆ ਜਿਹੜਾ ਬਾਸਮਤੀ ਦਾ। ਤੇ ਅਗਲੀ ਮੰਡੀ ਹੈਗੀ ਹੈ ਕਿਸਾਨ ਵੀਰੋ ਘਰੌੜਾ ਮੰਡੀ। ਘਰੌੜਾ ਮੰਡੀ ਦੇ ਵਿੱਚ 3091 ਰੁਪਏ ਰੇਟ ਰਿਹਾ ਤੇ ਗਨੌਰ ਮੰਡੀ ਦੇ ਵਿੱਚ ਰੇਟ ਆ ਜਿਹੜਾ 3081 ਰੁਪਏ ਰਿਹਾ ਤੇ ਹੋਡਲ ਮੰਡੀ ਦੇ ਵਿੱਚ ਰੇਟ ਆ ਜਿਹੜਾ 3080 ਰੁਪਏ ਰਿਹਾ ਜੀ। ਤੇ ਮਥੁਰਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3070 ਰੁਪਏ ਰਿਹਾ ਜੀ। ਤੇ ਕੋਸੀ ਮੰਡੀ ਦੇ ਵਿੱਚ ਰੇਟ ਆ ਜਿਹੜਾ 3030 ਰੁਪਏ। ਸਿਰਸਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਜੀ 3220 ਰੁਪਏ ਰਿਹਾ ਜੀ। ਖੈਰ ਮੰਡੀ ਅਗਲੀ ਜੀ ਯੂਪੀ ਦੀ, ਖੈਰ ਮੰਡੀ ਦੇ ਵਿੱਚ ਰੇਟ ਆ ਜਿਹੜਾ 3012 ਰੁਪਏ ਰਿਹਾ ਜੀ। ਗੋਹਾਨਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3001 ਰੁਪਿਆ ਰਿਹਾ ਜੀ। ਤੇ ਬਰਵਾਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਦਾ 2951 ਰੁਪਏ ਰਿਹਾ ਜੀ। ਤੇ ਇਹ ਸੀ ਕਿਸਾਨ ਵੀਰੋ ਅੱਜ ਦੇ ਤਕਰੀਬਨ ਆਪਾਂ ਸਾਰੀਆਂ ਮੰਡੀਆਂ ਇੰਡੀਆ ਦੀਆਂ ਕਵਰ ਕਰਤੀਆਂ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਦੀਆਂ ਵਿੱਚ ਮੰਡੀਆਂ ਵੀ ਸੀਗੀਆਂ ਤੇ ਸਾਰੀਆਂ ਮੰਡੀਆਂ ਦੇ ਰੇਟ ਆਪਾਂ ਕਵਰ ਕਰਤੇ। ਤੇ ਅੱਜ ਇਹੀ ਰੇਟ ਰਿਹਾ ਅੱਜ। ਤੇ ਰੇਟ ਆ ਜਿਹੜੇ ਮਿੱਤਰੋ ਦਿਨੋਂ ਬ ਦਿਨ ਘਟਦੇ ਜਾ ਰਹੇ ਆ। ਸਟਾਰਟਿੰਗ ਦੇ ਵਿੱਚ ਵਧੀਆ ਰੇਟ ਸੀਗੇ, ਸ਼ੁਰੂ ਦੇ ਵਿੱਚ 3400-3500 ਕ੍ਰੋਸ ਕਰ ਗਈ ਸੀ 1509, ਪਰ ਰੇਟ ਹੁਣ ਲਗਾਤਾਰ ਆ ਜਿਹੜੇ ਡਿੱਗ ਰਹੇ ਹੈਗੇ। ਪਤਾ ਨਹੀਂ ਇਹ ਚੱਕਰ ਕੀ ਬਣ ਰਿਹਾ ਹੈਗਾ। ਬਾਕੀ ਵਪਾਰੀ ਕੁਛ ਘਪਲੇਬਾਜ਼ੀ ਕਰ ਰਹੇ ਆ ਤੇ ਜਾਂ ਜਿਹੜੇ ਚੌਲਾਂ ਦੇ ਰੇਟ ਆ ਉਹੀ ਗਿਰ ਰਹੇ ਆ। ਉਹਦੇ ਬਾਰੇ ਵੀ ਆਪਾਂ ਕੱਲ੍ਹ ਨੂੰ ਅਪਡੇਟ ਲੈ ਕੇ ਆਵਾਂਗੇ ਵੀ ਚੌਲਾਂ ਦੇ ਰੇਟ ਡਿੱਗੇ ਆ ਜਾਂ ਵੈਸੇ ਹੀ ਰੇਟ ਬਾਸਮਤੀ ਦੇ ਘੱਟ ਆ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਤੇ ਫੋਲੋ ਜ਼ਰੂਰ ਕਰਨਾ ਆਪਣੇ ਪੇਜ ਨੂੰ। ਧੰਨਵਾਦ।